ਪਾਉਂਦੇ ਆ, ਉਹ ਤੇਲ ਪਾਉਂਦੇ ਆ ਹਜੇ, ਉਹ ਤੇਲ ਪਾਉਂਦੇ ਆ ਵਿੱਚ।
ਕਿੱਥੇ ਨਾਨੀ ਆਈਆਂ ਫਿਰ ਅੱਜ?
ਆਮੀ ਮਾਲ ਕੀ, ਮੈਨੂੰ ਤਾਂ ਨਾਂ ਨਹੀਂ ਆਉਂਦਾ ਇਹਦਾ।
ਕਿਹੜਾ ਮਾਲ ਹੈ?
ਐਮੀ ਮਾਲ।
MBD mall.
MBD mall.
ਹਾਂ।
ਉੱਥੇ ਆਈ ਆ। ਜੋ ਦੋਹਤੇ ਮੇਰੇ ਕਹਿੰਦੇ ਤੁਸੀਂ ਵੀ ਸਾਨੂੰ ਘੁਮਾ ਕੇ ਲਿਆਉਂਦੀ ਨਾਨੀ, ਮੈਂ ਆਖਿਆ ਚਲੋ ਫਿਰ ਅੱਜ ਘੁਮਾ ਕੇ ਲਿਆਉਂਦੇ ਆ, ਅੱਜ ਐਤਵਾਰ ਆ।
ਨਾਨੀ ਫਿਰ ਅੱਜ।
ਕੀ ਇਹ, ਮੈਂ ਤਾਂ ਨਾਂ ਨਹੀਂ ਜਾਣਦੀ ਇਹਦਾ।
ਕਿੱਥੇ ਨਾਨੀ ਆਈਆਂ ਫਿਰ ਅੱਜ?
ਆਮੀ ਮਾਲ ਕੀ, ਮੈਨੂੰ ਤਾਂ ਨਾਂ ਨਹੀਂ ਆਉਂਦਾ ਇਹਦਾ।
ਕਿਹੜਾ ਮਾਲ ਹੈ?
ਐਮੀ ਮਾਲ।
MBD mall.
MBD mall.
ਹਾਂ।
ਉੱਥੇ ਆਈ ਆ।
ਹਾਂ।
ਅੱਜ ਆਪਦੇ ਦੋਹਤਿਆਂ ਨੂੰ ਲੈ ਕੇ।
ਠੀਕ ਆ।
ਤੇ ਆਪਦੀਆਂ ਧੀਆਂ ਨੂੰ ਲੈ ਕੇ, ਕੋਈ ਨਹੀਂ ਸਾਨੂੰ ਘੁਮਾ ਕੇ ਨਹੀਂ ਲਿਆਉਂਦੇ, ਤੇ ਜੋ ਦੋਹਤੇ ਮੇਰੇ ਕਹਿੰਦੇ ਤੁਸੀਂ ਵੀ ਸਾਨੂੰ ਘੁਮਾ ਕੇ ਲਿਆਉਂਦੀ ਨਾਨੀ, ਮੈਂ ਆਖਿਆ ਚਲੋ ਫਿਰ ਅੱਜ ਘੁਮਾ ਕੇ ਲਿਆਉਂਦੇ ਆ, ਅੱਜ ਐਤਵਾਰ, ਅੱਜ ਵਿਹਲੇ।
ਫਿਰ ਫਿਲਮ ਵੀ ਦਿਖਾਏਂਗੇ ਇਹਨਾਂ ਨੂੰ?
ਫਿਲਮ ਅੱਜ ਨਹੀਂ ਦਿਖਾਉਣੀ।
ਕਿਉਂ?
ਨਹੀਂ, ਅੱਜ ਨਹੀਂ ਫਿਲਮ ਫੁਲਮ ਦਿਖਾਉਣੀ।
ਲੈ, ਫਿਲਮ ਤਾਂ ਦੇਖਣ ਆਏ ਆ।
ਅੱਜ ਤਾਂ ਊਈਂ ਝੂਟੇ ਲੈ ਲਓ ਉੱਥੇ।
ਝੂਟੇ ਇੱਥੇ ਕਿਹੜੇ ਝੂਟੇ ਆ?
ਬਹੁਤ ਕੁਛ ਆ ਝੂਟੇ ਬਹੁਤ ਕੁਛ ਆ ਅੰਦਰ।
ਓਏ ਨਹੀਂ। ਨਹੀਂ।
ਜਿੰਨਾ ਮਰਜ਼ੀ ਝੂਟੇ ਲਵੋ ਉੱਥੇ ਅੰਦਰ। ਅੰਦਰ ਲਵੋ। ਫਿਲਮ ਨਹੀਂ ਤਾਂ ਫਿਲਮ ਦਾ ਕੀ ਆ, ਫਿਲਮ ਦਾ ਇਹਨਾਂ ਵਿੱਚ ਵੀ ਆਈ ਜਾਂਦੀਆਂ।
ਨਹੀਂ ਆਉਂਦੀਆਂ।
ਆਉਂਦੀਆਂ, ਆਉਂਦੀਆਂ, ਕਿਉਂ ਨਹੀਂ? ਟੀਵੀਆਂ 'ਚ ਆਉਂਦੀਆਂ, ਮੋਬਾਈਲਾਂ 'ਚ ਆਈ ਜਾਂਦੀਆਂ। ਫਿਲਮਾਂ ਦਾ ਕੀ ਆ?
ਨਹੀਂ, ਅੰਦਰ ਖੇਡਣ ਨੂੰ ਤਾਂ ਹੈ ਹੀ ਨਹੀਂ ਕੁਛ ਇੱਥੇ।
ਹਾਂ, ਅੰਦਰ ਬਹੁਤ ਖੇਡਣ ਨੂੰ ਆ, ਚੱਲ ਤੈਨੂੰ ਦਿਖਾਉਣੀ ਆ ਮੈਂ ਅੰਦਰ।
ਚੱਲ ਦਿਖਾਈ ਫਿਰ। ਫਿਲਮ ਨਹੀਂ ਦਿਖਾਉਣੀ ਹੈ ਫਿਰ?
ਨਾ, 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 ਫਿਲਮ ਨਹੀਂ, ਉਹ ਫਿਲਮਾਂ ਹੀ ਆ ਉੱਥੇ, ਦੇਖੀ ਜਾਇਓ ਅੰਦਰ ਵੜ ਕੇ। ਦਿਖਾਉਣੀ ਆ ਤੁਹਾਨੂੰ, ਤੁਸੀਂ ਕਹੋਗੇ ਹਾਂ ਨਾ ਨਹੀਂ ਹੈਗਾ, ਵਾਕਈ ਠੀਕ ਆ।
ਹੂੰ।
ਰੰਗ ਬਰੰਗੇ ਫੁੱਲ ਲਾ, ਮੈਂ ਇੱਥੇ ਖੜਦੀ ਆ ਫੁੱਲਾਂ ਦੇ ਕੋਲੇ, ਦੇਖ ਲੈ, ਇਹੋ ਜਿਹੇ ਫੁੱਲ ਆ ਲੈ।
ਲੈ ਕੇ ਨਹੀਂ ਜਾਣੇ ਫਿਰ?
ਹੈਂ?
ਲੈ ਕੇ ਨਹੀਂ?
ਚੱਲਾਂਗੇ, ਜਾਣ ਲੱਗੇ ਲੈ ਕੇ ਚੱਲਾਂਗੇ।
ਠੀਕ ਆ।
ਮੈਂ ਤਾਂ ਊਈਂ ਨਾ ਪੁੱਤ ਛੱਡਾਂ, ਲੈ ਕੇ ਚੱਲਾਂਗੇ, ਜਾਣ ਲੱਗੇ ਲੈ ਕੇ ਚੱਲਾਂਗੇ।
ਚੱਲ ਆ ਚੱਲੀਏ ਫਿਰ।
ਹੈਂ? ਚੱਲ ਅੰਦਰ ਵੜ ਕੇ ਫੇਰ ਦਿਖਾਉਣੀ ਆ ਤੈਨੂੰ। ਪਾਉਂਦੇ ਆ, ਉਹ ਤੇਲ ਪਾਉਂਦੇ ਆ ਹਜੇ, ਉਹ ਤੇਲ ਪਾਉਂਦੇ ਆ ਵਿੱਚ, ਤੇਲ ਪਾਉਂਦੇ ਆ। ਤੇਲ ਪਾ ਕੇ ਤਾਂ ਤੇਲ ਤਾਂ ਭਰ ਕੇ ਚੱਲਣਗੇ। ਆਪਾਂ ਨੂੰ ਲੈ ਕੇ ਜਾਣਗੇ ਫੇਰ। ਫਿਰ ਮਾਮੇ ਕੋਲੇ ਟ੍ਰੇਨ ਜਾਂਦੀ ਮਾਮੇ ਕੋਲੇ।
ਓਏ ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ।
ਨਹੀਂ, ਨਹੀਂ, ਇਹ ਕਹਿੰਦਾ ਚੱਲੋ ਬਾਬਾ ਭਾਈ।
ਚੱਲ ਲੋ ਵੀ।
ਕਾਹਦੇ ਤੇ? ਬੱਸ ਟ੍ਰੇਨ ਕਾਹਦੇ ਤੇ ਬੈਠੇ ਆਪਾਂ? ਟ੍ਰੇਨ ਤੇ ਬੈਠੇ ਹਾਂ ਅਸੀਂ।
ਅੱਛਾ।
ਅਸੀਂ ਹੁਣ ਇੰਦੌਰ ਨੂੰ ਚੱਲੇ ਹਾਂ ਟ੍ਰੇਨ ਤੇ। ਅਸੀਂ ਹੁਣ ਇੰਦੌਰ ਨੂੰ ਚੱਲੇ ਹਾਂ ਅਸੀਂ ਤੇ ਟ੍ਰੇਨ ਤੇ ਬਹਿ ਕੇ। ਦੱਸ ਦੇ ਨੂੰ ਇੰਦੌਰ ਨੂੰ।
ਸਾਰੇ ਕਿੱਥੇ ਚੱਲੇ ਆ?
ਇੰਦੌਰ ਨੂੰ।
ਉਹ ਟਿਕਟ ਕਿੱਥੇ ਤੇਰੀ? ਟਿਕਟ ਕਿੱਧਰ ਗਈ? ਆ ਲਾ ਲਾ।
ਆ ਤੋੜਤੀ ਆ, ਲੈ ਆ ਤੋੜਤੀ।
ਲੌਕ ਲਾ ਲੈ, ਲੌਕ।
ਤੋੜਤਾ ਇਹਨੇ ਪਤਾ।
ਤੋੜਨਾ ਨਹੀਂ ਹੈਗਾ ਉਹਨੇ, ਤੈਨੂੰ ਫੜ ਲੈਣਾ ਫਿਰ।
ਆ ਕੱਢਦੀ ਵਿੱਚੋਂ।
ਇਹ ਫੜਨਾ।
ਚੱਲ ਵੀ ਤਾਰੇ, ਬਾਏ। ਹਾਂ ਤਾਰੇ, ਜਾਇਆ ਆ?
ਜਾਇਆ।
ਕਿੰਨੇ ਗੇੜੇ ਕੱਢੇ ਫਿਰ?
2 ਦਿਨ ਰਿਹਾ ਤੂੰ ਤਾਂ, 2 ਦਿਨ।
ਹੈਂ? ਕਿੰਨੇ ਟਾਈਮ ਲਾਇਆ? ਚੱਲ ਚੱਲ, ਆ ਚੱਲੀਏ ਉੱਪਰ। ਓਏ ਆਏ।
ਦੱਸ ਕਿਹੜੀ ਲੈਣੀ? ਇਹ ਤਾਂ ਚਿੰਗਮ ਜੀ ਹੈ ਯਾਰ, ਵਧੀਆ ਨਹੀਂ ਹੈਗੀ। ਹੋਰ ਲੈ ਲਾ ਕੋਈ। ਹੋਰ ਦੱਸ ਕਿਹੜੀ ਲੈਣੀ ਹੈ? ਆਹ ਲੈ ਲਾ।
ਆਹ ਲੈਣੀ?
बेटा, ऐसे ओपन नहीं करना, मुझे बताओ।
ਕਿੰਨੀ ਲੈਣੀ ਹੈ?
ਮੰਮੀ, ਕੀ ਖਾਂਦੇ ਆ?
ਨੀ ਭੈਣੇ, ਡੋਸਾ ਖਾਣੀ ਆ। ਇਹ ਕਹਿੰਦੀ ਮੈਂ ਖਾਧਾ ਨਹੀਂ, ਮੈਂ ਚੱਲ ਅੱਜ ਖਵਾ ਕੇ ਲਿਆਉਣੀ ਆ ਤੈਨੂੰ। ਡੋਸਾ ਹੀ ਖਵਾ ਕੇ ਲਿਆਉਣੀ ਆ ਅੱਜ ਤੈਨੂੰ ਮੈਂ। ਹਾਂ।
ਸਾਡੇ ਤਾਂ ਇਹ ਆਏ ਨੇ ਬਸ।
ਮੈਂ ਤਾਂ ਪਹਿਲਾਂ ਤੋਂ ਹੀ ਤੇਰੇ ਪਿਓ ਨਾਲ ਫੌਜ 'ਚ ਰਹੀ ਆ ਨਾਲ, ਮੈਂ ਤਾਂ ਉੱਥੇ ਬਹੁਤ ਖਾਧਾ। ਬੋਲ ਪੈ ਗਿਆ। ਬਹੁਤ ਖਾਧਾ ਮੈਂ ਤਾਂ, ਬਣਾਇਆ ਵੀ ਬਹੁਤ ਆ, ਖਾਧਾ ਵੀ ਬਹੁਤ ਆ ਮੈਂ।
ਉਹ ਚਾਈਂ ਚਾਈਂ ਆਏ ਸੀ ਸਟੱਡੀ ਕੇਸ ਤੇ, ਘਰ ਦੀ ਨਿਆਈ ਚੋਂ ਕਨਾਲ ਵੇਚ ਕੇ। ਇੱਥੇ ਆ ਕੇ ਪਤਾ ਲੱਗਾ ਕੀ ਜ਼ਿੰਦਗੀ, ਪੌਂਡਾਂ ਨਾਲ ਲੋਕਾਂ ਦੀ ਲਿਹਾਜ਼ ਵੇਖ ਕੇ। ਲੰਡਨ ਦੀਆਂ ਸੜਕਾਂ ਤੇ ਰੋਇਆ ਗੱਭਰੂ, ਸਿਰਾਂ ਉੱਤੋਂ ਉੱਡਦਾ ਜਹਾਜ਼ ਵੇਖ ਕੇ। ਆਥਣੇ ਸਵੇਰੇ ਸਾਰੀ ਅੱਗ ਲੱਗਦੀ, ਰੀਲਾਂ ਉੱਤੇ ਨੱਚਦਾ ਪੰਜਾਬ ਵੇਖ ਕੇ।
ਲੰਡਨ ਦੀਆਂ ਸੜਕਾਂ ਤੇ ਰੋਇਆ ਗੱਭਰੂ, ਸਿਰਾਂ ਉੱਤੋਂ ਉੱਡਦੇ ਜਹਾਜ਼ ਵੇਖ ਕੇ। ਆਥਣੇ ਸਵੇਰੇ ਸਾਲੀ ਅੱਗ ਲੱਗਦੀ, ਰੀਲਾਂ ਉੱਤੇ ਨੱਚਦਾ ਪੰਜਾਬ ਵੇਖ ਕੇ। ਓਏ ਇੱਥੇ ਹੱਡ ਹੱਡ ਭੰਨ ਦਿੰਦਾ ਕੰਮ ਮਿੱਤਰਾ, ਪੀਣੀ ਪੈਂਦੀ ਆ ਸਨੋ ਦੇ ਵਿੱਚ ਰੰਮ ਮਿੱਤਰਾ। ਪੈਸੇ ਤਾਂ ਕਮਾ ਲਵੇਂਗਾ, ਚੈਨ ਨਹੀਂ ਆਉਣੀ, ਦੇਣ ਕੋਈ ਵਧਾਈਆਂ ਘਰੇ ਨੈਣ ਨਹੀਂ ਆਉਣੀ। ਉਹ ਰੂਹ ਰੋਂਦੀ ਹੋਣੀ ਰਾਜੇ ਰਣਜੀਤ ਦੀ, ਲੰਡਨ ਚ ਪਿਆ ਸਾਡਾ ਤਾਜ ਵੇਖ ਕੇ। ਆਥਣੇ ਸਵੇਰੇ ਸਾਲੀ ਅੱਗ ਲੱਗਦੀ, ਰੀਲਾਂ ਉੱਤੇ ਨੱਚਦਾ ਪੰਜਾਬ ਵੇਖ ਕੇ। ਲੰਡਨ ਦੀਆਂ ਸੜਕਾਂ ਤੇ ਰੋਇਆ ਗੱਭਰੂ, ਸਿਰਾਂ ਉੱਤੋਂ ਉੱਡਦੇ ਜਹਾਜ਼ ਵੇਖ ਕੇ। ਆਥਣੇ ਸਵੇਰੇ ਸਾਲੀ ਅੱਗ ਲੱਗਦੀ, ਰੀਲਾਂ ਉੱਤੇ ਨੱਚਦਾ ਪੰਜਾਬ ਵੇਖ ਕੇ।
ਕਿਹੜੇ ਤੇ ਗਲੀਆਂ ਕੱਢਣੀਆਂ ਡਰਿਲ ਨਾਲ?
ਮੈਂ ਗਲੀਆਂ ਕੱਢਣੀਆਂ ਦਿਮਾਗ 'ਚ, ਦਿਮਾਗ 'ਚ ਗਲੀਆਂ ਕੱਢਣੀਆਂ।
ਡੈਡੀ ਨੇ ਪਤਾ ਨਹੀਂ ਕੀ ਕਰਨੀ ਆ ਡਰਿਲ ਲਿਜਾ ਕੇ।
ਇਹਨੇ ਜੋੜੀਆਂ ਲਾਉਣ ਲੱਗਣਾ, ਜਾਲੀਆਂ ਕੋਠੇ ਤੇ।
ਹੈਂ?
ਕੋਠੇ ਤੇ ਜਾਲੀ ਲਾਉਣੀ ਆ।
ਹਾਂ, ਹਾਂ। ਤੂੰ ਸਾਡੇ ਟੈਚੀ ਪਹਿਲਾਂ ਹੀ ਬਾਹਰ ਕੱਢੀ ਜਾਂਦਾ ਹੈਂ ਓਏ? ਤੂੰ ਪਹਿਲਾਂ ਹੀ ਬਾਹਰ ਕੱਢੀ ਜਾਂਦਾ ਟੈਚੀ ਸਾਡੇ। ਓ, ਤੂੰ ਜਾਣਾ ਸਾਡੇ ਨਾਲ? ਤੂੰ ਸਾਡੇ ਨਾਲ ਜਾਣਾ ਹੈਂ? ਓ ਤੇਰੀ ਦੀ। ਓਏ। ਹੈਂ ਓਏ? ਕੀ ਚੱਕਿਆ ਓਏ? ਕੀ ਚੱਕਿਆ ਸਾਡਾ? ਉਰੇ ਫੜਾ, ਉਰੇ ਫੜਾ, ਉਰੇ ਫੜਾ।
ਮਾਮਾ। ਉਹ ਬੈਠੇ ਨੇ।
ਹੈਂ?
ਬੈਠੇ।
ਕੀ?
ਲੋਲੋ ਚਾਹੀਏ।
ਲੋਲੋ ਦੀ ਚਾਬੀ ਨਹੀਂ ਹੈਗੀ ਇੱਥੇ।
ਹਾਂ?
ਲੋਲੋ ਲੂਲੋ ਦੀ ਚਾਬੀ ਹੈ ਨਹੀਂ ਇੱਥੇ। ਤੂੰ ਦੱਸ, ਨਾਲ ਜਾਣਾ ਸਾਡੇ? ਤੂੰ ਸਾਡੇ ਨਾਲ ਜਾਣਾ? ਹੂੰ। ਕੀ? ਆ ਨਾਨੀ ਤਾਂ ਚੱਲੀ ਜਹਾਜ਼ ਤੇ। ਤੂੰ ਜਹਾਜ਼ ਦੇਖ। ਟੌਫੀਆਂ ਉੱਥੇ ਦਵਾਇਆ ਕਰੂ। ਚੱਲ ਚੱਲੀਏ।
ਹਾਂ।
ਚੱਲ ਚੱਲੀਏ, ਉੱਥੇ ਦਵਾਊਂ ਨਾਲ ਚਾਕਲੇਟਾਂ। ਚਾਕਲੇਟਾਂ ਵੀ।
ਮਾਮਾ।
ਹਾਂ।
ਆ ਫਟੇ ਦਾ।
ਹੈਂ?
ਫਟੇ।
ਕੀ?
ਫਟੇ ਦਾ।
ਆ ਜਾ। ਉਹ ਤੁਹਾਡੀ ਬੱਲੇ ਬੱਲੇ। ਉਧਰੋਂ ਚੱਕਣਾ ਨਹੀਂ ਹੈਗਾ ਕੁਛ। ਨਹੀਂ, ਪਿੰਨੀ, ਪਿੰਨੀ, ਉਹ ਪਿੰਨੀ।
ਦਵਾਈ ਲੈਣੀ ਆ, ਦਵਾ ਲਓ।
ਨਹੀਂ ਲੈਣੀ।
ਹਾਂ, ਦਾਈ ਲੈਣੀ ਆ ਤੂੰ। ਹਾਂ, ਜੀਭੋਂ ਚੋਂ ਕੱਢੀ ਜਾਂਦਾ ਵਾ।
ਓਏ ਓਏ ਓਏ, ਰੋਟੀ ਖਾ ਕੇ ਆ ਜਾ, ਭੱਜ ਥੱਲੇ।
ਨਹੀਂ।
ਨਹੀਂ ਕਿਉਂ? ਫਿਰ ਚੱਲਾਂਗੇ ਆਪਾਂ ਏਅਰਪੋਰਟ ਤੇ, ਏਅਰਪੋਰਟ ਤੇ ਚੱਲਾਂਗੇ। ਜਾਣਾ?
ਹਲੋ ਮਾਮ।
ਲਿਆ, thank you.
ਮਾਮੀ ਲੈ।
ਨਹੀਂ ਨਹੀਂ, ਉਧਰ ਨੂੰ ਨਹੀਂ ਜਾਣਾ, ਉਧਰ ਰਹਿ ਉਧਰ।
ਨਹੀਂ।
ਨਹੀਂ ਨਹੀਂ ਨਹੀਂ। ਉਹ ਨਹੀਂ ਯਾਰ ਜਾਣਾ ਲੜਨਾ ਮੈਂ ਬਸ। ਨਹੀਂ ਜਾਣਾ, ਨਹੀਂ ਜਾਣਾ ਨਾ। ਲੈ, ਉਹ ਨਾਨਾ ਹੀ ਕਹਿੰਦਾ, ਉਹ ਨਾਨੇ ਨੂੰ ਹੱਗੀ ਕਰਿਆ ਜਾਣਾ ਨਾਨੇ ਨੇ। ਓਏ ਜਾ ਭੱਜ ਕੇ ਜਾ, ਫਿਰ ਟਾਈ ਟਾਈ ਲਾਉਂ ਤੇਰੇ ਗਲ 'ਚ। ਹੱਗੀ ਕਰਕੇ ਆ ਨਾਨੇ, ਹੱਗੀ ਕਰਕੇ ਆ ਨਾਨੇ ਨੂੰ, ਜਾ ਭੱਜ ਇੱਧਰ ਦੀ, ਇੱਧਰ ਇੱਧਰ। ਓਏ ਆ ਦੇ, ਫਿਰ ਆਪਾਂ ਚੱਲਾਂਗੇ ਫਿਰ। ਠੀਕ ਹੈ ਨਹੀਂ ਗੱਡੀਏ, ਤੂੰ ਜਾਣਾ ਸਾਡੇ ਨਾਲ? ਓ ਨਾ ਨਾ ਜਾਣਾ, ਟਰੈਕਟਰ ਵੱਡਾ ਦਿਖਾਵਾਂਗੇ, ਵੱਡਾ ਟਰੈਕਟਰ।
ਵੀ ਆਪਾਂ ਨੀ ਲੈ ਕੇ ਜਾਣਾ। ਨਾ ਬਈ।
ਹੈ ਓਏ?
ਨਾ ਬਈ।
ਚਲ ਉੱਠ।
ਸਾਰੇ ਝਾਕਦੇ ਅੱਜ ਜਾਣਾ।
ਹਾਂ।
ਅੱਜ ਸਾਰੀਆਂ ਕਹਿੰਦੀਆਂ ਹੋਣਗੀਆਂ, ਬਿੰਦਰ ਹੋਣੀ, ਸੱਬੋ ਹੋਣੀ, ਸਾਰੀਆਂ।